ਬੀਤੇ ਦਿਨੀ ਮਹਾਰਾਸ਼ਟਰ ਵਿਕਟ ਟ੍ਰੇਨਿੰਗ ਲਈ ਭੇਜੀਆਂ ਮਹਿਲਾ ਸਰਪੰਚਾਂ ਤੇ ਪੰਚ ਸਹਿਬਾਨਾਂ ਦਾ ਪਹਿਲਾ ਬੈਚ ਟ੍ਰੇਨਿੰਗ ਦੇ ਨਾਲ-ਨਾਲ ਮਾਨ ਸਰਕਾਰ ਦੇ ਸੁੱੱਚੇ ਪ੍ਰਬੰਧਾਂ ਦਾ ਸਤਿਕਾਰ ਤਖਤ Shri ਹਜੂਰ ਸਾਹਿਬ ਦੇ ਦਰਸ਼ਨ ਕਰਕੇ ਵਾਪਸ ਪਰਤਿਆ ਇਸ ਬੈਚ ਦਾ ਹਿੱਸਾ ਬਣੀਆ ਪਟਿਆਲਾ ਦੀਆਂ ਮਹਿਲਾ ਅਹੁਦੇਦਾਰਾਂ ਨੇ ਮਾਨ ਸਰਕਾਰ ਦਾ ਧੰਨਵਾਦ ਵੀ ਕੀਤਾ ਅਤੇ ਆਪਣੀ ਯਾਦਗਾਰੀ ਦੇ ਤਜਰਬੇ ਵੀ ਸਾਂਝੇ ਕੀਤੇ ਨੇ ਅਸ਼ੀਕਲ ਜੀ ਮੈਂ ਰਾਜਕੌਰ ਸਰਪੰਚ ਪਿੰਡ ਰਾਜਗੜ੍ਹ ਜ਼ਿਲ੍ਹਾ ਪਟਿਆਲਾ ਬਲਾਕ ਪਟਿਆਲਾ ਮੈਂ ਮਾਨ ਸਰਕਾਰ ਦਾ ਧੰਨਵਾਦ ਕਰੂੰਗੀ ਜੀ ਉਹਨਾਂ ਨੇ ਸਾਨੂੰ ਮਹਾਰਾਸ਼ਟਰ ਦੇ ਵਿੱਚ ਜਿਹੜਾ ਟ੍ਰਿਪ ਭੇਜਿਆ ਸੀ ਉਹ ਬਹੁਤ ਵਧੀਆ ਸੀ A1 ਤੋਂ ਹੁੰਦਾ A1 ਤੋਂ ਮਿਲਿਆ ਨੇ ਜੀ ਸਾਨੂੰ ਘਰ ਤੋਂ ਚੱਲਣ ਤੋਂ ਲੈ ਕੇ ਰਹਿਣ ਦਾ ਸਾਡੇ ਖਾਣ ਪੀਣ ਦਾ ਸਾਰਾ ਇਂਤਜਾਮ ਬਹੁਤ ਵਧੀਆ ਸੀ ਜਿਸ ਦੇ ਵਿੱਚ ਸਾਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਆਈ ਮਾਨ ਸਰਕਾਰ ਦੇ ਵੱਲੋਂ ਜਿਹੜੇ ਅਧਿਕਾਰੀਆਂ ਦੀ ਸਾਡੇ ਪ੍ਰਤੀ ਡਿਊਟੀ ਲਗਾਈ ਹੋਈ ਸੀ ਉਹਨਾਂ ਨੇ ਆਪਣੀਆਂ ਡਿਊਟੀਆਂ ਬਾਖੂਤੀ ਨਿਭਾਈਆਂ ਹਨ ਸਾਨੂੰ ਸਾਰਾ ਰਹਿਣ ਦਾ ਮੈਡੀਕਲ ਦਾ ਖਾਣ ਪੀਣ ਦਾ ਸਾਰਾ ਪ੍ਰੋਗਰਾਮ ਇੰਨਾ ਵਧੀਆ ਸੀ ਕਾਬਿਲੇ ਤਾਰੀਫ ਹੈ ਸੰ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਦਿੱਕਤ ਨਹੀਂ ਆਈ ਹੈ ਕਿ ਕਿਸੇ ਵੀ ਤਰ੍ਹਾਂ ਦੀ ਕੋਈ ਪਰੇਸ਼ਾਨੀ ਨਹੀਂ ਆਈ ਹੈਗੀ ਮੇਰੀ ਮਹਿਲਾ ਆਉਣ ਵਾਲੀਆਂ ਜਿਵੇਂ ਸਾਡੇ ਵਿੱਚ ਆਏ ਨੇ ਹੋਰ ਮਹਿਲਾ ਨੇ ਇੱਥੇ ਵਿਜ਼ਿਟ ਕਰਨਾ ਮੈਂ ਉਹਨਾਂ ਨੂੰ ਕਹਿਣਾ ਚਾਹੁੰਗੀ ਇਹ ਇੱਕ ਅਜਿਹਾ ਮੌਕਾ ਤੁਸੀਂ ਇਹਨੂੰ ਨਾ ਗਵਾਓ ਠੀਕ ਹੈ ਕਿਸੇ ਵੀ ਤਰ੍ਹਾਂ ਤੁਹਾਨੂੰ ਡਰਨ ਦੀ ਲੋੜ ਨਹੀਂ ਹੈਗੀ ਇੱਥੇ ਸਾਰਾ ਰਹਿਣ ਦਾ ਖਾਣ ਦਾ ਪੀਣ ਦਾ ਸਾਰਾ ਪ੍ਰਬੰਧ ਈਵਨ ਤੇ ਕਿਸੇ ਵੀ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਸਾਰੇ ਅਧਿਕਾਰੀ ਸਾਡੇ ਨਾਲ ਨੇ ਸਾਡੇ ਬੀਡੀਪੀ ਅਫਸਰ ਵੱਲੋਂ ਜਿਨ੍ਹਾਂ ਅਧਿਕਾਰੀਆਂ ਨੇ ਡਿਊਟੀ ਲਗਾਈ ਲਈਏ ਸਾਡੇ ਪ੍ਰਤੀ ਉਹਨਾਂ ਨੇ ਸਾਰੀਆਂ ਡਿਊਟੀਆਂ ਨੇ ਬਾਖੂ ਜੀ ਨਿਭਾਈਆਂ ਹਨ ਸਾਨੂੰ ਟ੍ਰੇਨਿੰਗ ਦੇ ਪ੍ਰਤੀ ਵੀ ਦੱਸਿਆ ਵੀ ਸਾਡੀ ਕਿੱਦਾਂ ਟ੍ਰੇਨਿੰਗ ਲਈ ਹੈ ਜਿਹੜੀ ਉਹਦੇ ਵਿੱਚ ਸਾਨੂੰ ਦੱਸਿਆ ਗਿਆ ਵੀ ਆਪਾਂ ਆਪਣੇ ਪਿੰਡਾਂ ਦੇ ਡਿਵੈਲਪਮੈਂਟ ਕਿੱਦਾਂ ਕਰ ਸਕਦੇ ਆ ਤੇ ਇਸ ਦੇ ਨਾਲ ਹੀ ਮੈਂ ਆਪਣੇ ਐਮਐਲਏ ਸਾਹਿਬ ਸਰਦਾਰ ਚੇਤਨ ਸਿੰਘ ਜੋੜਾ ਮਰਚਲ ਜੀ ਦਾ ਧੰਨਵਾਦ ਕਰੂੰਗੀ ਤਾਂ ਕਿ ਉਹਨਾਂ ਨੇ ਸਾਡੇ ਆਪਣੇ ਹਲਕੇ ਦੇ ਵਿੱਚੋਂ ਸਾਡੇ ਨਾਲ ਉੱਪਰ ਭੇਜ ਕੇ ਸਾਨੂੰ ਬਾਹਰ ਜਾਣ ਦਾ ਮੌਕਾ ਦਿੱਤਾ ਨਾਲ ਦੀ ਨਾਲੇ ਭਗਵੰਤ ਮਾਨ ਸਰਕਾਰ ਦਾ ਧੰਨਵਾਦ ਕਰਦੀ ਆਂ ਤੇ ਉਹਨਾਂ ਨੇ ਔਰਤਾਂ ਬਾਹਰ ਨਿਕਲ ਕੇ ਆਪਣਾ ਹੱਕਾਂ ਨੂੰ ਲੈਣ ਦਾ